ਖਾਲਸਾ ਪੰਥ ਦੀ 235ਵੀਂ ਆਪਾਂ ਧਿਆਨ ਰੱਖੋ ਸਤਿਪੰਨਾ ਦਿਵਸ ਤੇ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਦਿੰਦਾ ਹੈ ਜਿਵੇਂ ਸਿੰਘ ਸਾਹਿਬ ਜੀ ਨੇ ਆਦੇਸ਼ ਦਿੱਤੇ ਹੈ ਕਿ ਜਿੱਥੇ ਵੀ ਆਪਣਾ ਖਾਲਸਾ ਰਹਿ ਰਿਹਾ ਹੈ ਦੁਨੀਆਂ 'ਚ ਕਿਤੇ ਵੀ ਆਪਣੇ ਪੂਰੇ ਸਾਲ ਵਾਸਤੇ ਕਿਉਂਕਿ ਇਹ 35ਵੀਂ ਵਰ੍ਹਾ ਹੈ ਜਾਣਗੇ ਪੂਰੇ ਸਾਲ ਆ ਕੇਸਰੀ ਝੰਡਾ ਆਪਣੇ ਘਰ ਚ ਜਰੂਰ ਝੁਲਿਓ ਕਿਉਂਕਿ ਆ ਬਹੁਤ ਇਤਿਹਾਸਿਕ ਸਾਲ ਆਪਣੇ ਵਾਸਤੇ ਤੇ ਮੈਂ ਅੱਜ ਦੀ ਦਿਹਾੜੀ ਦੀ ਫਿਰ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਸਮੂਹ ਸੰਗਤਾਂ ਨੂੰ ਤੇ ਕੌਮ ਨੂੰ ਖਾਲਸਾ ਪੰਥੀ ਤੇ 125ਵੀਂ ਸਿਰਜਣਾ ਦਿਵਸ ਤੇ ਲੱਖ ਲੱਖ ਵਧਾਈ ਦੇਨੀ ਆ ਗੁਰੂ ਸਾਹਿਬ ਨੇ ਬਹੁਤ ਹੀ ਬਖਸ਼ਿਸ਼ ਦੇ ਨਾਲ ਇਸ ਕੌਮ ਨੂੰ ਨਵਾਜਿਆ ਖਾਲਸਾ ਮੇਰਾ ਰੂਹ ਹੈ ਖਾਸ ਖਾਲਸਾ ਮੈਂ ਕਰੋ ਨਿਵਾਸ ਤੇ ਅੱਗੇ ਜਾ ਕੇ ਗੁਰੂ ਸਾਹਿਬ ਕਹਿੰਦੇ ਖਾਲਸਾ ਮੇਰੀ ਜਾਨ ਕੀ ਜਾਨ ਜਦ ਇਨਾ ਵੱਡਾ ਮਾਨ ਸਾਡੇ ਪਿਤਾ ਨੇ ਸਾਨੂੰ ਬਖਸ਼ਿਆ ਤੇ ਕਿਉਂ ਨਾ ਅਸੀਂ ਵੀ ਉਸ ਪਿਤਾ ਦੇ ਦਿਖਾਏ ਹੋਏ ਰਾਸਤੇ ਤੇ ਚੱਲਣ ਵਾਸਤੇ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਬੇਤੀਆ ਕਰੀਏ ਕਿ ਹੋ ਜੇ ਖਾਲਸਾ ਬਣ ਸਕੇ ਜਿਸ ਤਰ੍ਹਾਂ ਗੁਰੂ ਸਾਹਿਬ ਸਾਡੇ ਤੋਂ ਉਮੀਦ ਰੱਖਦੇ ਆ ਅੱਜ ਤਕੜੇ ਹੋ ਕੇ ਇਸ ਖਾਲਸਾ ਦੇ ਸਿਰਜਣਾ ਦਿਵਸ 'ਚ ਗੁਰੂ ਦੇ ਦਿਖਾਏ ਹੋਏ ਰਾਸਤੇ ਵਿੱਚ ਚੱਲਣ ਵਾਸਤੇ ਆਪਣਾ ਉਪਰਾਲਾ ਕਰੀਏ ਤੇ ਪ੍ਰਣ ਕਰੀਏ ਬਹੁਤ-ਬਹੁਤ ਵਧਾਈ